8 ਦਿਨ ਲਗੇ ਸੀ ਐਫ ਆਈ ਆਰ ਹੁੰਦੇ ਐਸ ਆਈ ਟੀ ਚਾਰ ਵਾਰ ਬਦਲੀ ਗਈ ਹੈ ਹੁਣ ਤੁਸੀਂ ਅਜਿਹਾ ਜਿਵੇਂ ਜਿਹੜੇ ਚਾਰ ਐਚ ਐਚਓ ਦਾ ਨਾਮ ਲੈਂਦੇ ਹੋਏ ਪੰਜਾਬ ਦੇ ਆਈ ਪੀਐਸ ਆਫੀਸਰ ਤੱਕ ਦਰਦੇ ਐ ਤੇ ਉਹ ਸਾਨੂੰ ਕੀ ਜਸਟਿਸ ਦੇਣਾ ਟਾਈਮ ਜੋ ਅਤਵਾਦ ਦਾ ਸੀ 40 ਸਾਲ ਪਹਿਲਾਂ ਉਹ ਦੁਬਾਰਾ ਪੰਜਾਬ ਚ ਆਉਣ ਵਾਲਾ ਉਹ ਸਾਰੀਆਂ ਚੀਜ਼ਾਂ ਮੈਂ ਆਦਤ ਨਹੀਂ ਰਾਜਨਸੀ ਇਤਿਹਾਸ ਲਾਨੀ ਆ ਇਸ ਤੋਂ ਬਾਅਦ ਅਮੀਰ ਸ਼ਾਹੀ ਦੇ ਬਿੱਲੇ ਹਨ ਜੋ ਰੋਡ ਪਈ ਦਾ ਵੱਡਾ ਅੰਦੋਲਨ ਵੀ ਪੰਜਾਬ ਚ ਦਿੱਲੀ ਖੜਾ ਕਰਾਂਗੇ ਕਿਉਂਕਿ ਕਰਨ ਮਾਮਲੇ ਦੇ ਵਿੱਚ ਵੱਡੀ ਅਪਡੇਟ ਆ ਕਰਨਲ ਦਾ ਪਰਿਵਾਰ ਹੈ ਅੱਜ ਉਹਨਾਂ ਦੀ ਪਤਨੀ ਜਸਵੰਦਰ ਕੌਰ ਤੇ ਅੰਗਤ ਉਹਨਾਂ ਦਾ ਬੇਟਾ ਅੰਗਤ ਬਾਠ ਕੇਂਦਰੀ ਮੰਤਰੀ ਰਾਜਨਾਥ ਨੂੰ ਮਿਲੇ ਨੇ ਤੇ ਕੀ ਵਿਚਾਰਾ ਕੀਤੇ ਨੇ ਉਹ ਵੀ ਤੁਹਾਨੂੰ ਦੱਸਦੇ ਆ ਮੈਂ ਤੁਹਾਨੂੰ ਪਹਿਲੇ ਦਿਨ ਜਿਹੜੀ ਗੱਲ ਕਹੀ ਆ ਅੱਜ ਉਹੀ ਹੋ ਰਹੀ ਆ ਅੱਜ ਉਹੀ ਪੁਲਸ ਦਬਾਅ ਪਾ ਰਹੀ ਆ ਕ੍ਰਾਸ ਕੇਸ ਨੂੰ ਲੈ ਕੇ ਤੇ ਤੁਹਾਨੂੰ ਹੋਰ ਵੀ ਅੱਗੇ ਗੱਲਬਾਤ ਸੁਣਾਉਣੇ ਆ ਤੇ ਤੁਸੀਂ ਵੀਡੀਓ ਨੂੰ ਜ਼ਰੂਰ ਸਾਰੀ ਨੂੰ ਵੇਖਣਾ ਤੇ ਨਾਲ ਦੇ ਨਾਲ ਸ਼ੇਅਰ ਵੀ ਕਰੀ ਜਾਣਾ ਵੈਰਜੀ ਦਾ ਖਾਲਸਾ ਵਰਜੀ ਕੀ ਪਤੇ ਆਪਾਂ ਗੱਲਬਾਤ ਜੋ ਕਰਨੀ ਅੱਜ ਕਰਨਲ ਪਰਿਵਾਰ ਦੇ ਨਾਲ ਜੋ ਘਟਨਾ ਵਾਪਰੀ ਆ ਉਹਦੇ ਤਹਿਤ ਆਪਾਂ ਰੋਜ਼ ਨੇ ਇੱਕ ਇੱਕ ਅੱਧੀ ਵੀਡੀਓ ਜਿਹੜੀ ਡਾਊਨਲੋਡ ਕਰਦੇ ਆ ਤੇ ਤੁਹਾਡੇ ਤੱਕ ਥੋੜੀ ਕਣੀ ਜਿੰਨੀ ਕਿ ਮਿਲਦੀ ਆ ਉਹ ਜਾਣਕਾਰੀ ਲੈ ਕੇ ਆਉਣੇ ਆ ਤੇ ਉਸ ਤੋਂ ਪਹਿਲਾਂ ਮੈਂ ਜਿਹੜੇ ਇੱਕ ਆ ਦੁੱਕਾ ਦੇ ਜੋ ਬੰਦੇ ਕਮੈਂਟ ਕਰਦੇ ਆ ਮਾੜੇ ਜੋ ਉਹਨਾਂ ਦੀ ਮਾੜੀ ਸੋਚ ਨਹੀਂ ਆ ਜੋ ਕਹਿੰਦੇ ਆ ਗੱਲਾਂ ਭਰਾਵੋ ਅਸੀਂ ਤੁਹਾਡਾ ਮੈਂ ਨੰਬਰ ਵੀ ਲੱਭ ਸਕਦਾਗਾ ਜਿੰਨਾ ਤੁਸੀਂ ਬੋਲ ਸਕਦੇ ਹੋ ਤਾਂ ਦੁੱਗਣਾ ਇਸੇ ਬੋਲਣਾ ਸਾਨੂੰ ਆਉਂਦਾਗਾ ਸਾਨੂੰ ਤੱਕਲੇ ਵਾਂਗੂ ਸਿੱਧੇ ਕਰਨੇ ਵੀ ਬੰਦੇ ਆਉਂਦੇ ਆ ਇਹ ਵੀ ਤੁਸੀਂ ਭਲੇਖਾ ਨਾ ਪਾ ਲੋ ਤੁਹਾਨੂੰ ਚਿੱਠੀ ਪਾਕ ਨਹੀਂ ਸੱਧਿਆ ਦੇਖੋ ਵੀਡੀਓ ਹਰ ਇੱਕ ਦਾ ਅਧਿਕਾਰ ਆ ਥੱਲੇ ਕਮੈਂਟ ਕਰਨੇ ਸਵਾਰਥ ਭਾਸ਼ਾ ਵਿੱਚ ਭਾਈ ਤੁਹਾਨੂੰ ਤੁਸੀਂ ਜੇ ਕੋਈ ਗਲਤੀ ਲੱਗਦੀ ਹੈ ਸਾਡੇ ਵਿੱਚ ਉਹ ਤੁਸੀਂ ਕਹਿ ਸਕਦੇ ਹੋ ਵਰ ਸਵਾਰਥ ਭਾਸ਼ਾ ਹੋਵੇ ਤੇ ਜਿਹੜੀ ਤੁਸੀਂ ਭਾਸ਼ਾ ਵਰਤਦੇ ਹੋ ਭਰਾਵੋ ਮੈਂ ਉਸੇ ਭਾਸ਼ਾ ਨਹੀਂ ਵਰਤਣਾ ਚਾਹੁੰਦਾ ਤੇ ਨਾ ਹੀ ਮੈਂ ਵਰਤਾ ਕਿਉਂਕਿ ਇਹ ਵੀਡੀਓ ਸਾੜੇ ਮਾਮਾ ਦੇ ਭੈਣਾਂ ਤੱਕ ਵੀ ਜਾਂਦੀ ਆ ਸਾਡੇ ਹਰ ਇੱਕ ਨੌਜਵਾਨ ਤੱਕ ਬੱਚਿਆਂ ਤੱਕ ਬਜ਼ੁਰਗਾਂ ਤੱਕ ਜਾਂਦੀ ਆ ਤੇ ਤੁਸੀਂ ਮਾੜਾ ਮੋਟਾ ਕਮੈਂਟ ਕਰਨ ਲੱਗੇ ਮਾੜੀ ਮੋਟੀ ਜਿਹੜੀ ਭਾਸ਼ਾ ਵਰਤਦੇ ਹੋ ਭਰਾਵੋ ਆਪਣੀ ਠੀਕ ਕਰ ਲਓ ਬਾਕੀ ਕਈ ਬਜ਼ੁਰਗ ਨੇ ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਨੇ ਉਹ ਇਹੋ ਜਿਹੇ ਸ਼ਬਦ ਬੋਲਦੇ ਨੇ ਪਰ ਅਸੀਂ ਨਹੀਂ ਬੋਲ ਸਕਦੇ ਅੱਜ ਗੱਲ ਕਰਦੇ ਆ ਕਰਨਲ ਪਰਵਾਰ ਦੇ ਨਾਲ ਕਰਨਲ ਪਰਵਾਰ ਦੀ ਪਤਨੀ ਜਸਵਿੰਦਰ ਕੌਰ ਤੇ ਉਹਨਾਂ ਦਾ ਬੇਟਾ ਅੰਗਤ ਬਾਠ ਅੱਜ ਕੇਂਦਰੀ ਮੰਤਰੀ ਅਰਾਜਨਾਥ ਸਿੰਘ ਨੂੰ ਮਿਲੇ ਨੇ ਤੇ ਉਹਨਾਂ ਦੇ ਨਾਲ ਜਿਹੜੀ ਵੱਡੀ ਗੱਲਬਾਤ ਕੀਤੀ ਆ ਉਹ ਵੀ ਤੁਹਾਨੂੰ ਦੱਸਦੇ ਆ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੀ ਮੰਗ ਕੀਤੀ ਆ ਰਾਣਾ ਆਤੋ ਕੇ ਸੀਬੀਆਈ ਦੀ ਜਿਹੜੀ ਜਾਂਚ ਆ ਉਹ ਕਰਾਈ ਜਾਵੇ ਸਭ ਤੋਂ ਵੱਡੀ ਤੇ ਐਮ ਖਬਰ ਇਹ ਆ ਕਿ ਪਰਿਵਾਰ ਨੇ ਇੱਕੋ ਮੰਗ ਰੱਖੀ ਆ ਕਿ ਸੀਬੀਆਈ ਜਾਂਚ ਕਰਾਈ ਜਾਵੇ ਜੇ ਅਸੀਂ ਦੋਸ਼ੀ ਆ ਤਾਂ ਸਾਡੇ ਉੱਤੇ ਪਰਚਾ ਦਰਜ ਕੀਤਾ ਜਾਵੇ ਜੇਕਰ ਪੁਲਸ ਵਾਲੇ ਦੋਸ਼ੀ ਆ ਤੇ ਪਰਸ ਵਾਲਿਆਂ ਨੂੰ ਜਿਹੜੀਆਂ ਸਜ਼ਾਵਾਂ ਜ਼ਰੂਰ ਦਿੱਤੀਆਂ ਜਾਣ ਅੱਜ ਕਰਨਲ ਦਾ ਪਰਿਵਾਰ ਇੱਕ ਫੌਜ ਦਾ ਕਰਨਲ ਹੋਵੇ ਅੱਜ ਉਹਦਾ ਪਰਿਵਾਰ ਘਰੇ ਪਤੀ ਬਿਮਾਰ ਪਿਆ ਹੋਵੇ ਕੁੱਟਿਆ ਪਿਆ ਹੋਵੇ ਪੁਲਿਸ ਨੇ ਬੇਟੇ ਦਾ ਜਿਹੜਾ ਸਿਰ ਪਾੜਿਆ ਹੋਵੇ ਉਹ ਨਾਲ ਤੁਰਿਆ ਫਿਰਦਾਗਾ ਕਦੇ ਧਰਨੇ ਲਾਉਂਦੇ ਆ ਕਦੇ ਮਜਾਰੇ ਕਰਦੇ ਆ ਕਦੇ ਹਾਈ ਕੋਰਟ ਜਾਂਦੇ ਆ ਕਦੇ ਮੰਤਰੀ ਨੂੰ ਮਿਲਦੇ ਆ ਕਦੇ ਡੀਸੀ ਨੂੰ ਮਿਲਦੇ ਆ ਚੱਕਰ ਕੱਢੀ ਜਾਂਦੇ ਆ ਅੱਜ ਦੇਸ਼ ਦੇ ਰਾਖਾ ਦਾ ਇਹ ਹਾਲ ਹੋ ਰਿਹਾ ਤੇ ਤੁਸੀਂ ਤੇ ਅਸੀਂ ਕਾਹਦੇ ਵਿਚਾਰਿਆ ਇਹ ਸੀਬੀਆਈ ਜਾਂਚ ਜੇਕਰ ਹੋ ਜਾਵੇ ਤਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜਾ ਤੇਰਾ ਮਾਤ ਨੂੰ ਅਨਕਾਉਂਟਰ ਕੀਤਾ ਜਸਪ੍ਰੀਤ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਕਿ ਕੈਨੇਡਾ ਤੋਂ ਆਇਆ ਇਹਨਾਂ ਨੇ ਕਿਹਾ ਕਿ ਬੱਚਾ ਕਨੈਪ ਕੀਤਾ ਉਹ ਸੱਤ ਵੀ ਜਿਹੜਾ ਸਾਹਮਣੇ ਆਉਣਾ ਚਾਹੀਦਾ ਸਾਡੀਆਂ ਸਿੱਖ ਜਥੇਬੰਦੀਆਂ ਇਹਨਾਂ ਨੂੰ ਆਪਸ ਵਿੱਚ ਵੇਲ ਨਹੀਂ ਆ ਹਰਨਾਵ ਸਿੰਘ ਧੰਮਾ ਦਮ ਦੀ ਟਕਸਾਲ ਦਾ ਬਨਾਇਆ ਹੋਇਆਗਾ ਤੈਨੂੰ ਮਾੜੀ ਮੋਟੀ ਸ਼ੰਗ ਚਾਹੀਦੀ ਆ ਚੱਕ ਕੇ ਮੂੰਹ ਦਰਬਾਰ ਸਾਹਿਬ ਅਕਾਲ ਤਾ ਸਾਬ ਦੇ ਬਾਹਰ ਆ ਧਰਨੇ ਲਾਉਣ ਟਕ ਜਾਂਦਾਗਾ ਕਿ ਸਿੱਖ ਸਿਰਫ ਕੀ ਗਲਤੀ ਆ ਕਿ ਜਥੇਦਾਰ ਆ ਉਹ ਕਦੋਂ ਬਗਲ ਤੇ ਇਹ ਕਿਉਂ ਲਾਏਗੇ ਜਿਹੜਾ ਤੇਰਾ ਕੰਮ ਸੀ ਹਰਨਾਮ ਸਿੰਘ ਬਾਬਾ ਜੀ ਤੁਮਾਰ ਸਾਹਿਬ ਜਿਹੜਾ ਦਮ ਦੀ ਟਕਸਾਲ ਦਾ ਕੰਮ ਸੀ ਉਹ ਤਾਂ ਤੁਸੀਂ ਕੀਤਾ ਨਹੀਂ ਸਿੱਖੀ ਦਾ ਪ੍ਰਚਾਰ ਤੁਸੀਂ ਕੀਤਾ ਨਹੀਂ ਭੋਰਿਆਂ ਦੇ ਵਿੱਚ ਪਾਠ ਕਰਨ ਜਾਣਦੇ ਹੋ ਜਾਂ ਮੂੰਹ ਦੇ ਵਿੱਚ ਗੁੰਗਣਾਉਣਾ ਜਾਣਦੇ ਹੋ ਆਪਣੇ ਆਪ ਨੂੰ ਵੱਡੇ ਸੰਤ ਮੌਖਿਕ ਕਹਾਣੇ ਲੱਖਾਂ ਦਾ ਇਕੱਠ ਤੁਸੀਂ ਕਰ ਲੈਨੇ ਹੋ ਤੇ ਲੋਕ ਵੀ ਜਿਹੜੇ ਨੇ ਕਿ ਭੜਕ ਕੇ ਮਗਰ ਲੱਗ ਜਾਂਦੇ ਆ ਕਿ ਪਤਾ ਨਹੀਂ ਕਿੱਡਾ ਇੱਕ ਵੱਡਾ ਜਿਹੜਾ ਇਹ ਮੁੱਦਾ ਚੱਲ ਰਿਹਾਗਾ ਨਾ ਤਾਂ ਜ ਤੁਹਾਡੇ ਕੋਲ ਇਹ ਆ ਕਿ ਸਿੱਖ ਕੌਮ ਅੱਜ ਈਸਾਈ ਬਣ ਰਹੀ ਆ ਵੱਡੀ ਪੱਧਰ ਉੱਤੇ ਈਸਾਈ ਧਰਮ ਦੇ ਵਿੱਚ ਲੇਮਾ ਹੋ ਰਿਹਾ ਕਦੇ ਆਵਾਜ਼ ਨਹੀਂ ਉਠਾਈ ਤੁਸੀਂ ਕਦੇ ਤੁਸੀਂ ਕੁੰਭ ਦੇ ਮੇਲੇ ਤੇ ਜਾ ਕੇ ਉੱਥੇ ਚੁੰਬੀਆਂ ਲਾਉਣਿਓ ਫਿਰ ਕਹਿੰਦੇ ਤੁਸੀਂ ਜੇਕਰ ਅਸੀਂ ਮੈਂ ਚੁੰਬੀ ਲਾ ਲਈ ਕਹਿੰਦੇ ਇੱਥੇ ਹਿੰਦੂ ਵੀ ਆਉਂਦੇ ਆ ਦਰਬਾਰ ਸਾਹਿਬ ਦੇ ਤੇ ਚੁੰਬੀ ਲਾਉਂਦੇ ਆ ਇਹ ਚੌ ਵਰਨਾਂ ਦਾ ਸਾਂਝਾ ਉਪਦੇਸ਼ ਆ ਗੁਰੂ ਦਾ ਇੱਥੇ ਚਾਰੇ ਦਰਵਾਜ਼ੇ ਖੁੱਲ੍ਹਿਆ ਜੋ ਮਰਜ਼ੀ ਆਵੇ ਪਰ ਸਿੱਖ ਸੰਧਾਲਤ ਕੀ ਕਹਿੰਦਾ ਹੈਗਾ ਤੁਸੀਂ ਕਹਿੰਦੇ ਜੀ ਫਲਾਣਾ ਬਾਬਾ ਉੱਥੇ ਗਿਆ ਫਲਾਣੇ ਮਹਾਪਰਸ ਉੱਥੇ ਗਏ ਨੇ ਤੇ ਉਹਨਾਂ ਦੀ ਤੁਸੀਂ ਰੀਸ ਕਿਉਂ ਕਰਦੇ ਹੋ ਉਹਨਾਂ ਦੀ ਰੀਸ ਕਰਨੇ ਜੋ ਕੇ ਪਹਿਲਾਂ ਹੋ ਜੋ ਉਹਨਾਂ ਦੀ ਰੀਸ ਤਾਤੋਂ ਨਹੀਂ ਹੋਣੀ ਤੁਸੀਂ ਨਹੀਂ ਕਰ ਸਕਦੇ ਰਿਸਾ ਤੁਸੀਂ 18 ਮਾਰਦੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਰ ਗਏ ਆ ਉਹਦਿਆਂ ਰਿਸ ਕਰ ਲਓਗੇ ਤੁਸੀਂ ਪੈਰਾਂ ਵਰਗੇ ਵੀ ਨਹੀਂ ਰਿਸ ਕਰਨੀ ਤਾਂ ਦੂਰ ਆ ਜਿੰਨਾ ਤੁਸੀਂ ਸੰਤ ਮਹਾਪੁਰਸਾਂ ਦੀ ਜਾਂ ਗੁਰੂਆਂ ਦੀ ਗੱਲਾਂ ਕਰਦੇ ਹੋ ਤੇ ਉਹਨਾਂ ਗੁਰੂਆਂ ਦੇ ਤੁਸੀਂ ਕਿੰਨਾ ਕੁ ਜਿਹੜਾ ਨੇੜੇ ਹੋ ਇਹ ਗੱਲ ਆਪਾਂ ਅਗਲੀ ਵੀਡੀਓ ਵਿੱਚ ਕਰਦੇ ਆ ਪਰ ਦੁੱਖ ਹੁੰਦਾ ਜਦੋਂ ਸਾਡੇ ਸਮਾਜ ਦਾ ਜਿਹੜਾ ਤਾਣਾ ਬਾਣਾ ਉਹ ਕੀ ਕੁਸੂਰ ਹੋ ਰਿਹਾਗਾ ਪੰਜਾਬ ਦੇ ਵਿੱਚ ਸਿੱਖਾਂ ਨੂੰ ਕੁੱਟਿਆ ਜਾ ਰਿਹਾ ਸਿੱਖਾਂ ਨੂੰ ਲਤੜਾਇਆ ਜਾ ਰਿਹਾ ਸਿੱਖ ਨੌਜਵਾਨਾਂ ਨੂੰ ਸਰਿਆਂ ਗੋਲੀਆਂ ਮਾਰੀਆਂ ਜਾ ਰਹੀਆਂ ਜਾ ਰਹੀਆਂ ਪੁਲਤ ਵੱਲੋਂ ਫੇਕ ਤੇ ਝੂਠੇ ਅਨਕਾਉਂਟਰ ਕੀਤੇ ਜਾ ਰਹੇ ਨੇ ਸਾਡੇ ਮੁਖੀ ਦਾ ਦਮ ਦੀ ਟਕਸਾਲ ਦਾ ਤੁੰਮੇ ਦਾ ਮੂੰਹ ਨਹੀਂ ਖੁੱਲਦਾ ਸਰੋਵਣੀ ਕਮੇਟੀ ਨੇ ਜਥੇਦਾਰ ਬਾਗਲ ਦਿੱਤੇ ਤੇ ਉਧਰ ਪਾਸੇ ਸਾਰਾ ਜਿਹੜਾ ਜਗਤ ਉੱਠਿਆ ਕਿ ਪਤਾ ਨਹੀਂ ਕੀ ਉਧਰ ਬੰਬ ਚੱਲ ਗਿਆ ਜਾਂ ਗੋਲਾ ਚੱਲ ਗਿਆ ਔਰ ਤੁਸੀਂ ਆਪਣਾ ਆਪ ਸਾਂਭ ਲਓ ਜਾਂ ਸਿੱਖੀ ਕੌਮ ਨੂੰ ਸਾਂਭ ਲਓ ਉਧਰ ਤੁਹਾਡੇ ਤੇ ਮੂੰਹ ਨਹੀਂ ਹੁੰਦਾ ਤੇ ਤਾਂ ਹੁਣ ਮੈਂ ਕੀ ਕੁਝ ਕਹਾ ਆਜੀ ਕਰਨਲ ਤੇ ਪਰਿਵਾਰ ਆ ਥਾਂ ਥਾਂਕੇ ਭੜਕਦਾ ਫਿਰਦਾ ਮੈਂ ਇਹ ਗੱਲ ਕਹੂੰਗਾ ਮaaf ਕਰਨਾ ਜੇ ਗੱਲ ਕਿਸੇ ਨੂੰ ਕੌੜੀ ਲੱਗੀ ਮaaf ਕਰ ਦੇਣਾ ਮੈਂ ਮੈਂ ਤੁਹਾਨੂੰ ਪਹਿਲਾਂ ਦੁਆਰੇ ਬੇਨਤੀ ਕਰਦਾ ਕਿਉਂਕਿ ਸ਼ਬਦ ਕਈ ਵਾਰੀ ਆ ਜਾਏ ਕਈ ਵਾਰੀ ਬੰਦਾ ਦੂਸਰੇ ਪਾਸੇ ਲੈ ਜਾਂਦਾ ਪਰ ਅਸੀਂ ਤਾਂ ਉਸ ਦਿਨ ਤੋਂ ਜਿਸ ਦਿਨ ਤੋਂ ਕਰਨਲ ਪਰਿਵਾਰ ਦੇ ਨਾਲ ਜਿਹੜੀ ਕੁੱਟਮਾਰ ਹੋਈ ਆ ਧੱਕਾਸਾਹੀ ਹੋਈ ਆ ਉਸ ਦਿਨ ਦੇ ਭਾਈ ਕਰਨਲ ਪਰਿਵਾਰ ਦੇ ਹੱਕ ਦੇ ਵਿੱਚ ਆਵਾਜ਼ ਠਾਉਂਦੇ ਆ ਤੇ ਉਠਾਉਂਦੇ ਰਹਾਂਗੇ ਇਨਸਾਨੀਅਤ ਦੇ ਤੌਰ ਤੇ ਦੇਸ਼ ਦੇ ਰਾਖੇ ਆ ਕਾਨੂੰਨ ਦੇ ਰਾਖੇ ਆ ਜੇਕਰ ਭਾਈ ਫੌਜੀ ਸੇਫ ਨਹੀਂ ਇੱਥੇ ਜੇ ਆਰਮੀ ਦੇ ਨੌਜਵਾਨ ਸੇਫ ਨਹੀਂ ਜੇ ਇੱਥੇ ਕਰਨਲ ਸਾਹਿਬ ਸੇਫ ਨਹੀਂ ਤਾਂ ਅਸੀਂ ਕਾਹਦੇ ਸੇਫ ਆ ਸਭ ਤੋਂ ਵੱਡਾ ਦੁੱਖ ਇਹ ਲੱਗਦਾਗਾ ਸਾਡੀ ਭੈਣ ਉਹ ਵਿਚਾਰੀ ਚੀਕਤੀ ਕੇ ਕਹਿ ਰਹੀ ਆ ਇਹ ਮੇਰਾ ਪਤੀ ਨੂੰ ਇਨਸਾਫ ਮਿਲੇ ਸੀਬੀਆਈ ਦੀ ਜਾਂਚ ਕਰੀ ਜਾਵੇ ਤੇ ਪੁਲਿਸ ਨੇ ਕੋਈ ਸਰਵਾਈ ਨਹੀਂ ਕੀਤੀ ਪੁਲਿਸ ਕਹਿੰਦੇ ਜੀ ਅਨਕਬਾਰ ਹੀ ਕਰਾਂਗੇ 45 ਦਿਨਾਂ ਦੇ ਵਿੱਚ ਤੇ ਅੱਜ ਵੀ ਪੁਲਸ ਉੱਤੇ ਜਿਹੜਾ ਹੁਣ ਜਦੋਂ ਇਹ ਚੱਲ ਪਿਆ ਕਿ ਹੁਣ ਇਹ ਕੋਰਟ ਵੱਲ ਤੁਰਪੇ ਤੇ ਉਹਨਾਂ ਉੱਤੇ 307 ਦਾ ਮੁਕੱਦਮਾ ਦਰਜ ਹੋ ਗਿਆ ਹਾਲੇ ਤੱਕ ਇੱਕ ਪੁਲਿਸ ਵਾਲਾ ਨਹੀਂ ਫੜਿਆ ਗ੍ਰਿਫਤਾਰ ਨਹੀਂ ਕੀਤਾ ਸਹਿ ਕਿਦਿਆ ਉਹ ਤੁਹਾਨੂੰ ਸਾਰਾ ਪਤਾ ਨਾਨਕ ਸਿੰਘ ਐਸਐਸਪੀ ਤੇ ਨਾਲ ਹੀ ਸਰਕਾਰ ਖੜੀ ਆ ਐਸਐਸਬੀ ਦੀ ਕੀ ਮਜਾਲ ਸੀ ਜੇਕਰ ਭਗਵੰਤ ਮਾਨ ਖੜਾ ਹੁੰਦਾ ਨਾਲ ਉਹ ਆਤਮਾ ਨੂੰ 31 ਤਰੀਕ ਨੂੰ ਮਿਲਦਾ ਤੇ ਫਿਰ ਦਬਾਅ ਪਾਉਗਾ ਪਰਿਵਾਰ ਤੇ ਤੇ ਸਿਰਫ ਇੱਕ ਬਹਾਨੇਬਾਜ਼ੀ ਕੱਢ ਕੇ ਜਿਹੜਾ ਇੱਕ ਕਿ ਜੀ ਤੇ ਨਹੀਂ ਇਹ ਫਲਾਨਾ ਜੀ ਹੈ ਇਹ ਧਮਕਾ ਜਿਹ ਜੋ ਲੀਡਰ ਕਰਦੇ ਆ ਸੂਤਰਾ ਤੇ ਵੀ ਪਤਾ ਲੱਗਿਆ ਕਿ ਜਿਹੜਾ ਪੁਲਸਾ ਉਹ ਕ੍ਰਾਸ ਕੇਸ ਬਣਾਉਣ ਨੂੰ ਤਿਆਰ ਆ ਪਹਿਲਾਂ ਤਾਂ ਹਮਨੇ ਇੱਕ ਮੈਂ ਵੀਡੀਓ ਸੁਣਾਦਾ ਫਿਰ ਅੱਗੇ ਗੱਲਬਾਤ ਕਰਦੇ ਆ ਮੁਕਾਬਲਾ ਕਰਕੇ ਡਰਾਜੀਸਪਾ ਕੀ ਉਹ ਪਟਿਆਲਾ ਸੈਂਟਰ ਡੀਲ ਚ ਪਾਇਆ ਹੋਇਆ ਪੰਜਾਬ ਦੇ ਲਾਅ ਐਂਡ ਔਰਡਰ ਦੀ ਹਾਲਾਤ ਇੰਨੇ ਖਰਾਬ ਹੋ ਚੁੱਕੇ ਨੇ ਕਿ ਮੈਨੂੰ ਲੱਗਦਾ ਕਿ 1985 ਦਾ ਟਾਈਮ ਜੋ ਅਤਵਾਦ ਦਾ ਸੀ ਅੱਜ ਤੋਂ 40 ਸਾਲ ਪਹਿਲਾਂ ਉਹ ਦੁਬਾਰਾ ਪੰਜਾਬ ਚ ਆਉਣ ਵਾਲਾ ਉਹ ਸਾਰੀਆਂ ਚੀਜ਼ਾਂ ਮੈਂ ਆਦਤ ਨਹੀਂ ਰਾਜਨਸੀ ਇਤਿਹਾਸ ਚ ਲਾਨੀ ਆ ਇਸ ਤੋਂ ਬਾਅਦ ਅਮਿਤ ਸ਼ਾਹੀ ਦੇ ਬਿੱਲੇ ਹਨ ਜੋੜ ਪਈ ਤਾ ਵੱਡਾ ਅੰਦੋਲਨ ਵੀ ਪੰਜਾਬ ਚ ਦਿਲ ਦੀ ਖੜਾ ਕਰਾਂਗੇ ਕਿਉਂਕਿ ਆ ਅਸੀਂ ਤਾਂ ਸੋਚ ਲਈ ਸੀ ਸਾਡੇ ਦਾ ਇਨਸਾਫ ਹੋਵੇ ਅਸੀਂ ਉਹ ਕੁਛ ਮੰਗ ਨਹੀਂ ਸੀ ਲਈ ਸੀ ਉਲਟਾ ਪੁਲਿਸ ਅਫਸਰਾਂ ਨੂੰ ਬਚਾਉਣ ਕਰਕੇ ਸਾਡੇ ਤੇ ਐਫ ਆਈ ਆਰ ਕੇ ਦਨੂ ਫਿਰਦੇ ਨੇ ਕੀ ਬੇਦਾਗ ਛਵੀ ਦੀ ਅਸੀਂ ਲੋਕਾਂ ਨੇ ਸਾਡੇ ਤੇ ਝੂਠਾ ਹਸਲਾ ਰੱਖ ਕੇ ਜਾਂ ਕਾਗਜ਼ ਦਾ ਕੇਸ ਪਾਉਣਾ ਚਾਹੁੰਦੇ ਨੇ ਇਸ ਲੈਵਲ ਤੇ ਮਾਨਸਿਕਤਾ ਹੋਗੀ ਸੰਤੋਖਿਆਪ ਲਗਾਏ ਐ ਆਜ ਜੀ ਰਾਜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਤਾ ਹਾਂ 15 20 ਮਿੰਟ ਉਹਨਾਂ ਨੇ ਧੀ ਬਾਤ ਸੁਣੀ ਹੈ ਔਰ ਹਮੇ ਆਸ਼ਵਾਸਨ ਵੀ ਦਿਆ ਹੈ ਕਿ ਆਪਕੇ ਸਾਥ ਜਸਟਿਸ ਹੋਗਾ ਹਮ ਆਪਕੇ ਸਾਥ ਕਿਸੇ ਵੀ ਆਧਮੀ ਅਫਸਰ ਦੇ ਸਾਥ ਜਾਂ ਸਿਵਲियन ਦੇ ਸਾਥ ਕਿਸੇ ਪ੍ਰਕਾਰ ਦਾ ਇਨਜਸਟਿਸ ਹੰ برداشت ਨਾ ਕਰੋ ਅੱਗੇ ਵੀਡੀਓ ਸੁਣਾਉਣਿਆ ਤੁਹਾਨੂੰ ਹੋਰ ਸੁਣ ਲਓ ਕਿ ਪਰਿਵਾਰ ਦੀ ਦਹਾਈ ਕੀ ਅੱਜ ਮੈਂ ਔਰ ਸਭ बुलटा हमारा साथ देने की जगह हमें सब सिस्टम के साथ लड़ना पड़ रहा है उन्हें हमें आश्वासन दिया है कि हमें जस्टिस मिलेगा और यहाँ से डेफिनेटली वहाँ तक बात जाएगी और इन्वेस्टिगेशन क्या बात आपने रखी साथ? जो हमारी सी बी की मांग थी और बाकी हमारी जो वहाँ हमने जो दुर्घटना हुई है उसके लिए जस्टिस के लिए मांग रखी 8 ਦਿਨ ਲਗੇ ਸੀ ਐਫ ਆਈ ਆਰ ਹੁੰਦੇ ਐਸ ਆਈ ਟੀ ਚਾਰ ਵਾਰ ਬਦਲੀ ਗਈ ਹੈ ਹੁਣ ਤੁਸੀਂ ਜੈਸਾ ਜਿਹੜੇ ਚਾਰ ਐਚ ਐਚਓ ਦਾ ਨਾਮ ਲੈਂਦੇ ਹੋਏ ਪੰਜਾਬ ਦੇ ਆਈ ਪੀਐਸ ਆਫੀਸਰ ਤੱਕ ਦਰਦੇ ਐ ਤੇ ਉਹ ਸਾਨੂੰ ਕੀ ਜਸਟਿਸ ਦੇਵਾਰੀ ਮਹਿਮਾਨ ਸਾਹਿਬ ਦੀ ਸਰਕਾਰ ਤੋਂ ਕਿਸੇ ਨੇ ਫੋਨ ਕਰਕੇ ਤੱਕ ਨਹੀਂ ਪੁੱਛਿਆ ਕਿ ਤੁਹਾਡਾ ਕੀ ਹਾਲ ਹੈ ਔਰ ਦੂਜੀ ਗੱਲ ਮਹਿਮਾਨ ਸਾਹਿਬ ਨੂੰ ਬੋਲਾਂਗੀ ਕੱਲ ਮਾਨ ਸਾਹਿਬ ਦੀ ਬੇਟੀ ਦਾ ਜਨਮ ਦਿਨ ਸੀਗਾ ਸਾਲ ਦਾ ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਨੀ ਆ ਹਰ ਕਾਂਗੀ ਕੱਲ ਸਾਡੇ ਕੋਲ ਦੂਜੀ ਬੇਟੀ ਆ ਰਹੀ ਹੈ ਤੇ ਉਸ ਨੂੰ ਇਨਸਾਫ ਮੈਂ ਸਾਰੇ ਪ੍ਰਸ਼ਾਸਨ ਸਾਰੇ ਸਰਕਾਰ ਪੁਲਿਸ ਵਾਲਿਆਂ ਤੇ ਅਗੇਨ ਜਿਨ੍ਹਾਂ ਨੇ ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀ ਸੀ ਕੰਪਰੋਮਾਈਜ਼ ਕਰਨੀ ਕਿ ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈ ਮੈਂ ਤੁਹਾਨੂੰ ਪਹਿਲੇ ਦਿਨ ਵੀ ਕਿਹਾ ਸੀ ਤੇ ਲੋਕਾਂ ਨੂੰ ਜਿਹੜਾ ਲੱਗਦਾ ਕਿ ਪਤਾ ਨਹੀਂ ਜੀ ਇਹ ਆਪਣੇ ਤੌਰ ਤੇ ਕਹਿ ਰਹੇ ਆ ਬੇਸ਼ੱਕ ਸੂਤਰਾ ਮੁਤਾਬਕ ਜਿਹੜੇ ਪੁਲਸ ਮਲਾਕ ਨੇ ਉਹਨਾਂ ਦੇ ਵਿੱਚ ਆਸ ਦੇ ਵਿੱਚ ਵਿਖੇੜਾ ਪਿਆ ਹੋਇਆਗਾ ਆਸ ਦੇ ਵਿੱਚ ਵੀ ਉਹ ਲੜਪੇ ਨੇ ਇਹ ਵੀ ਸੂਤਰਾ ਤੋਂ ਜਾਣਕਾਰੀ ਸਾਹਮਣੇ ਆਈ ਆ ਕਿ ਆਸ ਦੇ ਵਿੱਚ ਉਹਨਾਂ ਦੀ ਲੜਾਈ ਕਿਵੇਂ ਹੋਈ ਆ ਤੂੰ ਤੂੰ ਮੈਂ ਮੈਂ ਹੋਈ ਆ ਇਹ ਵੀ ਸਭ ਤੋਂ ਵੱਡੀ ਖਬਰ ਆ ਉਹ ਆਉਣ ਵਾਲੇ ਜਿਹੜਾ ਮੁਲਾਜ਼ਮਾਂ ਹੋ ਸਕਦਾ ਕਿ ਤਿੰਨ ਮੁਲਾਜ਼ਮਾਂ ਨੇ ਜਿਹੜੇ ਕਿ ਉਹ ਬਾਗੀ ਹੋ ਜਾਣ ਦੂਜੇ ਮੁਲਾਜ਼ਮਾਂ ਦੇ ਨਾਲੋਂ ਦੂਸਰੀ ਖਬਰ ਜਿਹੜੀ ਇਹ ਪਤਨੀਆ ਕਰਨਲ ਬਾਠ ਦੀ ਪਤਨੀ ਕਹਿ ਰਹੀ ਆ ਕੰਪਰਵੇਜ ਕਰਨ ਨੂੰ ਦਵਾ ਪਾ ਰਹੇ ਨੇ ਤੇ ਜਿਹੜਾ ਦੂਸਰਾ ਮਕਦਮਾ ਦਰਜ ਵੀ ਇਹਨਾਂ ਉੱਤੇ ਜਿਹੜਾ ਕਰਿਆ ਜਾਊਗਾ ਕ੍ਰਾਸ ਕੇਸ ਜਿਹੜਾ ਬਣਾਇਆ ਜਾਊਗਾ ਅੱਜ ਇਹ ਹਾਲਾਤ ਨੇ ਇਹ ਪੁਲਿਸ ਹਮੇਸ਼ਾ ਕਰਦੀ ਆ ਰਹੀ ਹੈ ਇਹ ਪਹਿਲੀ ਵਾਰ ਨਹੀਂ ਹੋਇਆ ਪਰ ਇਹ ਪਹਿਲੀ ਵਾਰ ਇਹ ਹੋ ਰਿਹਾ ਕਿ ਕਰਨਲ ਪਰਿਵਾਰ ਦੇ ਨਾਲ ਹੋ ਰਿਹਾ ਐਡੇ ਵੱਡੇ ਅਵਸਰ ਹੋਣ ਆਪਣੇ ਫੌਜ ਦੇ ਉਹਨਾਂ ਦੇ ਨਾਲ ਇਹ ਹੋ ਰਿਹਾ ਪਹਿਲੀ ਵਾਰ ਮੈਂ ਇਹ ਵੇਖ ਰਿਹਾ ਆ ਆਮ ਜਨਤਾ ਦੇ ਨਾਲ ਤਾਂ ਇਹ ਹੁੰਦੀ ਆ ਤਾਂ ਕੈਸਾ ਹੀ ਇਹ ਅਸੀਂ ਦੇਖ ਹੀ ਰਹੇ ਆ ਹਰਿਆਣਾ ਵੇਖਦੇ ਆ ਪਰ ਤੁਸੀਂ ਕੀ ਚਾਹੁੰਦੇ ਹੋ ਕਿ ਪੰਜਾਬ ਸਰਕਾਰ ਇਨਸਾਫ ਦੇ ਦੂਗੀ ਕੀ ਚਾਹੁੰਦੇ ਹੋ ਕਿ ਪੰਜਾਬ ਪੁਲਿਸ ਇਨਸਾਫ ਦੇ ਦੂਗੀ ਕਿ ਤੁਹਾਨੂੰ ਲੱਗਦਾਗਾ ਕਿ ਇਨਸਾਫ ਮਿਲ ਜਾਊਗਾ ਜੇ ਫਿਰ ਅਸੀਂ ਗੱਲਾਂ ਕਹਿਣੇ ਆ ਕਈਆਂ ਨੂੰ ਕੌੜੀਆਂ ਲੱਗਦੀਆਂ ਨੇ ਕਈਆਂ ਦੇ ਚਲੂਨੇ ਲੜਦੇ ਆ ਮਿਰਚਾਂ ਲੜਦੀਆਂ ਫਿਰ ਸਾਨੂੰ ਗੱਲਾਂ ਕੁਝ ਕਹਿਣੀਆਂ ਪੈਂਦੀਆਂ ਨੇ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਤੇ ਅੱਜ ਵੀ ਕਹਿਣਾ ਕਿ ਪਰਿਵਾਰ ਦਾ ਜੇਕਰ ਕੇਂਦਰੀ ਮੰਤਰੀ ਆ ਰਾਜਨਾਥ ਸਿੰਘ ਜਾਂ ਕੋਈ ਹੋਰ ਮੰਤਰੀ ਗ੍ਰਹਿ ਮੰਤਰੀ ਗੱਲਬਾਤ ਸੁਣ ਲਵੇ ਤਾਂ ਚੰਗੀ ਗੱਲ ਆ ਤੇ ਪੰਜਾਬ ਸਰਕਾਰ ਤੋਂ ਕੋਈ ਆਸ ਨਾ ਪਾ ਲੋ ਪੰਜਾਬ ਪੁਲਿਸ ਤੋਂ ਕੋਈ ਆਸ ਨਾ ਤੁਸੀਂ ਲਾਵੋ ਇਹ ਸਰਕਾਰ ਕਹੇ ਕਿ ਐਸੀ ਐਸੀ ਬਰਗਾੜੀ ਦੇ ਜਿਹੜਾ ਘਟਨਾ ਵਾਪਰੀ ਹੈ ਬਾਬਲ ਕਲਾਂ ਦੇ ਵਿੱਚ ਬੇਅਦਬੀ ਦੀ ਦੋਸਤੀਆਂ ਨੂੰ 24 ਘੰਟੇ ਦੇ ਅੰਦਰ ਕਰ ਦੇਵਾਂਗੇ ਤਿੰਨ ਸਾਲ ਦਾ ਪੂਰਾ ਸਮਾਂ ਹੋ ਗਿਆ ਉੱਪਰ ਹੋ ਗਿਆ ਤਿੰਨ ਸਾਲ ਤੋਂ ਦੱਸੋ ਕੋਈ ਦੋਸ਼ੀ ਫਾਹੇ ਟੰਗੇ ਆ ਕੋਈ ਦੋਸ਼ੀ ਨੂੰ ਜੇਲ੍ਹ ਹੋਈ ਆ ਕਿਸੇ ਨੂੰ ਘੰਟੇ ਦੀ ਕੈਦ ਹੋਈ ਆ ਦੱਸ ਦਿਓ ਨਸ਼ਾ ਦਾ ਲੱਖ ਤੋੜ ਦੇਵਾਂਗੇ ਨਸ਼ਾ ਗਲੀ ਗਲੀ ਹੋ ਗਿਆ ਆ ਚਾਰ ਮਕਾਨ ਢਾਕੇ ਕਿਸੇ ਦੇ ਇਹ ਨਸ਼ਾ ਇਸ ਤਰ੍ਹਾਂ ਬੰਦ ਨਹੀਂ ਹੁੰਦਾ ਕਿ ਤੁਸੀਂ ਚਾਰ ਬਲੋਡਰ ਲੋਕਾਂ ਦੇ ਵਿੱਚ ਆਪਣੀ ਬਾਵਾ ਖੱਟਣ ਦੀ ਬਾਤ ਹੈ ਜੀ ਬਣੀ ਸਰਕਾਰ ਸਖਤ ਐਕਸ਼ਨ ਲੈਂਦਾ ਜੀ ਸਰਕਾਰ ਨੇ ਬੜਾ ਕੀਤਾ ਤੁਸੀਂ ਅੱਜ ਇੱਕ ਇਨਸਾਫ ਫੌਜੀ ਦੀ ਜਿਹੜੀ ਪਰਿਵਾਰ ਆ ਕਰਨ ਵਾਲਾ ਜਿਹੜਾ ਪਰਿਵਾਰ ਆ ਉਹਨੂੰ ਇਨਸਾਫ ਨਹੀਂ ਦੇ ਰਹੇ ਤੁਸੀਂ ਕਹਿ ਰਹੇ ਹੋ ਕਿ ਮੈਂ 3 ਕਰੋੜ ਦਾ ਰੱਖਾ ਭਗਵੰਤ ਮਾਨ ਜੀ 3 ਕਰੋੜ ਲੋਕਾਂ ਨੂੰ ਇਨਸਾਫ ਤੁਸੀਂ ਕਿਵੇਂ ਦੇ ਦਿਓਗੇ ਇੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਉਹ ਜਿਹਦੀ ਐਡਵੋਕੇਟ ਪਹੁੰਚ ਆ ਜਿਹੜੇ ਕਿ ਰਾਜਨਾਥ ਕੇਂਦਰੀ ਮੰਤਰੀ ਤੇ ਇੱਕ ਪਹੁੰਚ ਕਰ ਸਕਦੇ ਆ ਜਿਹੜੇ ਗ੍ਰਹਿ ਮੰਤਰੀ ਮਿਲ ਸਕਦੇ ਆ ਆ ਬੰਦਾ ਤੇ ਤੁਹਾਡਾ ਇੱਥੇ ਕੋਈ ਹੋਮ ਗਾੜੀ ਵਾਲ ਨਹੀਂ ਬੰਨ੍ਹ ਦਿੰਦਾ ਥਾਣੇ ਦੇ ਵਿੱਚ ਉਹਦੇ ਉਹ ਮਾਗਰ ਪੈ ਜਾਂਦਾ ਹੋਰ ਉਹ ਬਿਠਾੜਦਾਗਾ ਤੇ ਆਮ ਲੋਕਾਂ ਦਾ ਜਿਨ੍ਹਾਂ ਦੁੱਬਰ ਹੋਇਆ ਪਿਆ ਪੰਜਾਬ ਦੇ ਵਿੱਚ ਗੁੰਡਾਗਰਦੀ ਨੰਗਾ ਨਾਚ ਲੋਟਾ ਖੋਹਾਂ ਗੋਲੀਆਂ ਡਾਕੇ ਕੀ ਕੁਛ ਹੋ ਰਿਹਾ ਹੈਗਾ ਅਤਿਆਚਾਰ ਹੋ ਰਿਹਾ ਹੈਗਾ ਫੇਕ এনਕਾਊਂਟਰ ਹੋ ਰਹੇ ਨੇ ਅੱਜ ਜ਼ਬਰ ਤੇ ਜ਼ੁਲਮ ਦਾ ਜਿਹੜਾ ਰਾਜ ਹੈ ਮੈਂ ਕਹਿੰਦਾ ਕਿ ਇਹ ਚੱਲ ਰਿਹਾ ਹੈਗਾ ਅੱਜ ਬਹੁਤੇ ਲੋਕਾਂ ਬੇਸ਼ੱਕ ਮੈਂ ਕਹਿਣਾ ਕਿ ਤੁਹਾਡੇ ਨਾਲ ਹੋਣਾ ਰਹਿਣ ਤੁਹਾਡੇ ਗੁਣ ਗਾਉਣ ਪੁਲਿਸ ਦੇ ਗੁਣ ਗਾਉਣ ਪਰ ਸੱਚ ਨੂੰ ਸੱਚ ਕਹੋ ਐਨੀ ਕੁ ਜ਼ਰਤ ਰੱਖੋ ਕਿ ਭਾਈ ਇਹ ਸੱਚ ਆ ਇਹਦੇ ਜਿਹੜਾ ਇਹ ਦਬਾਇਆ ਨਹੀਂ ਦਬਦਾ ਹੁੰਦਾ ਇਹ ਕੱਲ ਨੂੰ ਜਿਹੜਾ ਵੱਡਾ ਭਾਂਬੜ ਬਣ ਕੇ ਜਿਹੜਾ ਮਚ ਸਕਦਾ ਹੈਗਾ ਇਹ ਅਸਦੀ ਕਿਹਾਗਾ ਕਰਨ ਪਰਿਵਾਰ ਨੇ ਕਿ ਜੇਕਰ ਸਾਡੀ ਪੰਜਾਬ ਸਰਕਾਰ ਨੇ ਨਹੀਂ ਸੁਣੀ ਕੇਂਦਰੀ ਮੰਤਰੀ ਨੇ ਨਹੀਂ ਸੁਣੀ ਅਸੀਂ ਆਉਣ ਵਾਲੇ ਦਿਨਾਂ ਤੇ ਪੰਜਾਬ 'ਚ ਉਹ ਦੋ ਦਿਨ ਕਰਾਂਗੇ ਕਦੇ ਕਿਸਾਨਾਂ ਉੱਤੇ ਤੁਸੀਂ ਲਾਠੀ ਚਾਰਜ ਕਰ ਦਿਓ ਉਹ ਕਿਸਾਨਾਂ ਦਾ ਤੁਸੀਂ ਸਾਰਾ ਕੁਝ ਲੁੱਟ ਕੇ ਲੈ ਜਾਂਦੇ ਹੋ ਕਦੇ ਸਿੱਖਾਂ ਦੇ ਨਾਲ ਵਧੇਕੀਆਂ ਕਰ ਦਿਓ ਅੰਮ੍ਰਿਤਪਾਲ ਦੇ ਕਰੀਬ 50 ਸਾਥੀਆਂ ਨੂੰ ਤੁਸੀਂ 2 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ। ਉਹਨਾਂ ਨੂੰ ਦੱਸੋ ਕਿਹੜੀ ਗਾਂ ਮਾਰਤੀ, ਕਿਹੜਾ ਉਹਨਾਂ ਨੇ ਗੋਲਾ ਚਲਾਤਾ, ਕਿਹੜਾ ਉਹਨਾਂ ਤੇ ਬੰਬ ਬਰੂਦ ਫੜਿਆ ਗਿਆ। ਕਿ ਤੁਸੀਂ ਇਹ ਅਤਿਆਚਾਰ ਇਹ ਕਰ ਲਿਆ ਕਿ ਅਸੀਂ 90 ਦਾ ਤਾਂ ਹੱਕ ਹੈ ਇਹਨਾਂ ਨੂੰ ਜਾਦ ਕਰਾਉਣਾ ਸਿੱਖਾਂ ਨੂੰ ਕਿਤੇ ਇਹ ਦੁਆਰੇ ਭਜਣਾ ਜਾਣ। ਅਸੀਂ ਕੇ ਪੀਐਸ ਗਿਲ ਵਰਗੇ ਮੰਤਰੀ ਆ ਜਿਹੜੇ ਨੇ ਮੁਖੀ ਨੇ ਉਹਨਾਂ ਨੂੰ ਬਣਾਉਣਾਗਾ। ਸਮੇਤ ਸੈਣੀ ਵਰਗੇ ਬਣਾਉਣਾਗਾ, ਸਵਰਨ ਕੋਟ ਨੇ ਵਰਗੇ ਬਣਾਉਣਾਗਾ। ਅੱਜ ਦੇ ਸਿੱਖਾਂ ਦਾ ਜੇ ਅੱਜ ਦੇ ਸਿੱਖ ਫੌਜੀ ਆ ਜੇ ਕਿਸੇ ਹੋਰ ਕਿਸੇ ਮਜਬਦਾ ਹੁੰਦਾ ਤੇ ਹੋਰ ਮੈਂਜੋਰਟੀ ਦਾ ਹੁੰਦਾ ਤੇ ਘੰਟੇ ਦੇ ਵਿੱਚ ਇਨਸਾਫ ਲੈ ਲੈਂਦੇ ਅਗਲੇ ਪਰ ਅੱਜ ਦੇ ਸਿੱਖ ਪਰਿਵਾਰ ਆ ਇਸ ਕਰਕੇ ਇਨਸਾਫ ਨਹੀਂ ਮਿਲ ਰਿਹਾ ਤੇ ਬਹੁਤ ਦੁੱਖ ਦੀ ਗੱਲ ਆ ਬੜੀ ਦੁੱਖ ਨਾਲ ਗੱਲਾਂ ਕਹਿਣੀਆਂ ਪੈ ਰੀਆਂ ਨੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਠੀਕ ਆ ਕਿ ਕੁਝ ਲੋਕ ਹੁੰਦੇ ਨੇ ਕਿ ਭਾਈ ਭੇਡਾ ਹੁੰਦੀਆਂ ਨੇ ਜਿਹੜੀਆਂ ਕਾਲੀਆਂ ਉਹ ਮੈਂ ਤੁਹਾਨੂੰ ਪਿਆ ਮੈਕਮੇ ਵਿੱਚ ਵੀ ਹੁੰਦੀਆਂ ਹਰ ਸੋਸਾਇਟੀ ਵਿੱਚ ਵੀ ਹੁੰਦੀਆਂ ਆ ਕਮੈਂਟ ਕਰਨ ਵਾਲੇ ਵਿੱਚ ਵੀ ਹੁੰਦੀਆਂ ਨੇ ਚਲੋ ਮੈਨੂੰ ਕਿਸੇ ਦੀ ਪਰਵਾਹ ਨਹੀਂ ਤੇ ਇਸ ਵੀਡੀਓ ਨੂੰ ਆਪਣੀ ਇਨਸਾਨੀਅਤ ਤੌਰ ਤੇ ਦੇਖੋ ਫਰਜ਼ ਬਣਦਾ ਆਪਣਾ ਇਹ ਆਪਾਂ ਕਿਸੇ ਦੁਖੀ ਪਰਿਵਾਰ ਦੇ ਨਾਲ ਖੜੀਏ ਕਿਸੇ ਦਾ ਭਾਈ ਕਿਸੇ ਦਾ ਪਤੀ ਤੇ ਪੁੱਤ ਇਸ ਤਰ੍ਹਾਂ ਕੁੱਟ ਦੇਣਾ ਇਸ ਤਰ੍ਹਾਂ ਮਾਰਕਟਾਈ ਕਰ ਦੇਣੀ ਤੇ ਉਹ ਦਰਦ-ਦਰ ਤੇ ਉਹਨਾਂ ਦੀ ਸਾਡੀ ਭੈਣ ਵਾਲੀ ਬਿਲਕਦੀ ਫਿਰਦੀ ਆ ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ ਤੇ ਦੁੱਖ ਸਾਨੂੰ ਇਸ ਗੱਲ ਦਾ ਹੈਗਾ ਹਾਂ ਹਨਸਾਬ ਦਿੱਤਾ ਹੁੰਦਾ ਅਸੀਂ ਜਮਾ ਨਹੀਂ ਬੋਲਦੇ ਸੀ ਨਾ ਪਰਿਵਾਰ ਬੋਲਦਾ ਸੀ ਇਸ ਕਰਕੇ ਇਸ ਵੀਡੀਓ ਨੂੰ ਵੱਤ ਵੱਤ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਦੁਨੀਆ ਦੇ ਕੋਨੇ ਕੋਨੇ ਤੱਕ ਪਹੁੰਚਾ ਦਿਓ ਤਾਂ ਕਿ ਪਤਾ ਲੱਗ ਸਕੇ ਕਿ 50 ਸਰਕਾਰ ਤੇ 50 ਪੁਲਿਸ ਕਿੰਨੇ ਹਾਲਾਤਾਂ ਦੇ ਵਿੱਚ ਹੈ ਕਿਵੇਂ ਜਿਹੜਾ ਫੌਜੀ ਇੱਕ ਪਰਿਵਾਰ ਤੇ ਹਮਲਾ ਕਰਦੇ ਬਾਅਦਜੂਦ ਆਪਣੇ ਹੀ ਜਿਹੜਾ ਪੁਲਿਸ ਮੁਲਾਜ਼ਮ ਨੂੰ ਬਚਾ ਰਹੀ ਆ ਤੇ ਕਰਨਲ ਪਰਿਵਾਰ ਤੇ ਹੀ ਜਿਹੜਾ ਦਬਾਅ ਪਾ ਰਹੀ ਆ ਇਸ ਕਰਕੇ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜਿਹੜੇ ਸੁਝਾਅ ਵੀ ਜਰੂਰ ਦੇਣਾ ਧੰਨਵਾਦ ਬਹਿਰ ਜੀ ਦਾ ਖਾਲਸਾ ਬਹਿਰ ਜੀ ਕੀ ਫਤਿਹ